ਆ ਜਿਹੜੀ ਸਕਰੀਨ ਤੇ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਸਿਵਲ ਹਸਪਤਾਲ ਦੀ ਆ, ਜਿੱਥੇ ਦਵਾਈਆਂ ਲੈਣ ਆਏ ਲੋਕ ਥੱਲੋਂ ਨਿਕਲ ਰਹੇ ਗੰਦੇ ਪਾਣੀ ਦੇ ਨਾਲ ਖੁਦ ਬਿਮਾਰ ਹੁੰਦੇ ਨਜ਼ਰ ਆ ਰਹੇ ਨੇ। ਥੱਲੇ ਦੀ ਤਸਵੀਰ ਵੇਖੋ ਕਿ ਜਿੱਥੇ ਲਾਈਨ 'ਚ ਖੜ ਕੇ ਦਵਾਈਆਂ ਲੈਣੀਆਂ ਨੇ, ਉੱਥੇ ਥੱਲੇ ਸੀਵਰੇਜ ਦਾ ਪਾਣੀ ਨਿਕਲਿਆ ਹੋਇਆ ਹੈ। ਜਿਹੜੇ ਲੋਕ ਨੇ, ਮਰੀਜ਼ ਨੇ, ਉਹ ਇੱਟਾਂ ਰੱਖ ਕੇ ਉੱਚੀ ਕਰਕੇ ਜਗ੍ਹਾ ਉੱਥੇ ਖੜੇ ਹੋਏ ਲਾਈਨ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨਲਾਇਕੀ ਬਿਆਨ ਕਰਦੀਆਂ ਨੇ ਮੌਜੂਦਾ ਪ੍ਰਸ਼ਾਸਨ ਦੀ, ਮੌਜੂਦਾ ਅ, ਸਰਕਾਰ ਦੀ ਕਿ ਕਿੱਥੇ ਉੱਥੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਪਰ ਕਿੱਥੇ ਉਹ ਪਾਣੀ ਲੋਕਾਂ ਦੇ ਅ, ਉੱਪਰ ਵੱਜਦਾ ਨਜ਼ਰ ਆ ਰਿਹਾ। ਲੋਕ ਉਸ ਪਾਣੀ ਦੇ ਵਿੱਚ ਡਿੱਗਦੇ ਨਜ਼ਰ ਆ ਰਹੇ ਨੇ, ਲੋਕ ਉਸ ਪਾਣੀ ਦੇ ਵਿੱਚ ਖੜ ਕੇ ਦਵਾਈਆਂ ਖਰੀਦਦੇ ਨਜ਼ਰ ਆ ਰਹੇ ਨੇ, ਲੋਕ ਨੱਕ ਲਪੇਟ ਕੇ ਉੱਥੇ ਦਵਾਈਆਂ ਲੈਂਦੇ ਨੇ। ਬਹੁਤ ਸਾਰੇ ਲੋਕ ਪਹਿਲਾਂ ਵੀ ਕਥਿਤ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ ਕਿ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ ਜਿਹੜਾ ਪਾਣੀ ਦੀ ਨਿਕਾਸੀ ਨੂੰ ਲੈ ਕੇ ਕੋਈ ਵੀ ਪ੍ਰਬੰਧ ਨਹੀਂਗਾ, ਪਰ ਆਹ ਤਸਵੀਰ ਨੇ ਸਾਰਾ ਸਿਵਲ ਹਸਪਤਾਲ ਹੀ ਨੰਗਾ ਕਰਤਾ ਹੈ ਕਿ ਲਾਈਨ ਦੇ ਵਿੱਚ ਖੜੇ ਤਾਂ ਨੇ ਮਰੀਜ਼, ਇੱਟਾਂ ਰੱਖ ਕੇ ਉਹਦੇ ਉੱਪਰ ਅੱਡੀਆਂ ਚੱਕ ਕੇ ਖੜੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਦਵਾਈਆਂ ਤਾਂ ਉਹਨਾਂ ਨੇ ਲੈਣੀਆਂ ਨੇ, ਪਰ ਜਿਹੜੀਆਂ ਦਵਾਈਆਂ ਨਾਲ ਉਹਨਾਂ ਨੇ ਠੀਕ ਹੋਣ ਦੇ ਲਈ ਲੈ ਰਹੇ ਨੇ, ਤਾਂ ਸ਼ਾਇਦ ਥੱਲੋਂ ਜਿੰਨਾ ਗੰਦਾ ਪਾਣੀ ਸੀਵਰੇਜ ਦਾ ਬਾਹਰ ਨਿਕਲ ਰਿਹਾ ਹੈ, ਹੋ ਸਕਦਾ ਹੈ ਉਹ ਇਹਨਾਂ ਦਵਾਈਆਂ ਨਾਲ ਠੀਕ ਹੋਣ ਜਾਂ ਨਾ ਹੋਣ, ਪਰ ਉਹ ਇਸ ਤੋਂ ਜ਼ਿਆਦਾ ਬਿਮਾਰ ਜ਼ਰੂਰ ਹੋ ਜਾਣਗੇ। ਇਹ ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਨੇ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਆਪਣੀ ਰਾਏ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ ਔਰ ਪ੍ਰਸ਼ਾਸਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ, ਉਹ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਪਰ ਇਹ ਤਸਵੀਰ ਬਹੁਤ ਕੁਝ ਬਿਆਨ ਕਰਦੀ ਨਜ਼ਰ ਆ ਰਹੀ ਹੈ, ਜਿਸ ਤੋਂ ਹਾਲਾਤ ਤਾਜ਼ਾ ਫਿਰੋਜ਼ਪੁਰ ਸਿਵਲ ਹਸਪਤਾਲ ਦੇ ਦੇਖੇ ਜਾ ਸਕਦੇ ਨੇ। ਨੰਗਾ ਕਰ ਦਿੱਤਾ ਸਿਵਲ ਹਸਪਤਾਲ ਦੇ ਮਹਿਕਮੇ ਨੂੰ ਇਹਨਾਂ ਤਸਵੀਰਾਂ ਨੇ। ਕੱਲਾ ਇੱਥੇ ਹੀ ਨਹੀਂ, ਪਿੱਛੇ ਬਾਥਰੂਮ ਦੇਖੀਏ, ਹੋਰ ਜਗ੍ਹਾ ਦੇਖੀਏ, ਕਿਹੜਾ ਪਾਸਾ ਵੀ ਦੇਖ ਲਈਏ, ਉੱਥੇ ਇਸੇ ਤਰੀਕੇ ਨਾਲ ਹੀ ਗੰਦਗੀ ਦੇਖਣ ਨੂੰ ਮਿਲਦੀ ਏ। ਗੱਡੀਆਂ ਵਾਲੀ ਪਾਰਕਿੰਗ ਹੋਵੇ, ਮੋਟਰਸਾਈਕਲ ਵਾਲੀ ਪਾਰਕਿੰਗ ਹੋਵੇ, ਬਾਥਰੂਮ ਹੋਵੇ, ਕੋਈ ਵੀ ਜਗ੍ਹਾ ਸਿਵਲ ਹਸਪਤਾਲ ਦਾ ਕੋਨਾ ਦੇਖ ਲਈਏ ਆਸੇ-ਪਾਸੇ, ਉੱਥੇ ਤੁਹਾਨੂੰ ਇਸੇ ਤਰੀਕੇ ਨਾਲ ਹੀ ਜਿਹੜੀ ਗੰਦਗੀ ਦਿਖੇਗੀ, ਨਜ਼ਰ ਆਏਗੀ। ਫਿਲਹਾਲ ਦੀ ਘੜੀ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਦਿਓ ਔਰ ਸੁਣੋ ਇਹ ਪੂਰੀ ਕਥਿਤ ਵੀਡੀਓ।
ਪੈਰਾਂ ਦੇ ਵਿੱਚ ਗੰਦ ਪਿਆ ਆਪਣਾ।
ਹਾਂ, ਇਹ ਸਾਥੀ ਜੀ ਮਤਲਬ ਕਿ ਇੱਥੇ ਦਵਾਈ ਲੈਣ ਵਾਸਤੇ ਲਾਈਨ ਦੇ ਵਿੱਚ ਖੜੇ ਸੀ। ਆ ਸਾਰੇ ਬਜ਼ੁਰਗ, ਆਮ ਜਨਤਾ ਜਿਹੜੀ ਮਤਲਬ ਕਿ ਦਵਾਈ ਲੈ ਰਹੀ ਏ, ਤੇ ਦਵਾਈ ਲੈਣ ਵਾਲਾ ਜਿਹੜੀ ਜਗ੍ਹਾ ਹੈਗੀ ਇਹ ਸਿਵਲ ਹਸਪਤਾਲ ਹੈ। ਤੇ ਇਹ ਦੇਖੋ ਕਿ ਵੀ ਦਵਾਈ ਲੈਂਦੇ ਲੈਂਦੇ ਸ਼ਾਇਦ ਮਤਲਬ ਕਿ ਬਹੁਤ ਸਾਰੇ ਲੋਕ ਬਿਮਾਰ ਹੋ ਕੇ ਇੱਥੋਂ ਹੀ ਜਾਣਗੇ। ਆਹ ਗੰਦਗੀ ਏ ਸਾਰੇ ਨਜ਼ਰ ਆ ਰਹੀ ਤੁਹਾਨੂੰ।
ਤੇ ਕਿੰਨੀ ਬਦਬੂ ਆ ਰਹੀ ਹੈ।
ਆ ਇਧਰ ਪਾਸੇ ਆਹ ਦੇਖੋ ਕਿੰਨਾ ਗੰਦ।
ਆ ਬਹੁਤ ਸਾਰੇ ਆ ਨਾਲ ਵੀ ਦੇਖੋ, ਮਤਲਬ ਕਿ ਜਿੱਥੇ ਤਕਰੀਬਨ ਘੰਟਾ ਘੰਟਾ, ਅੱਧਾ ਅੱਧਾ ਘੰਟਾ ਲਾਈਨ 'ਚ ਲੱਗ ਕੇ ਦਵਾਈ ਲੈਣੀ ਪੈਂਦੀ ਹੈ ਤੇ ਬਿਮਾਰੀਆਂ ਇਕੱਠੀਆਂ ਕਰਨੀਆਂ ਪੈਂਦੀਆਂ ਨੇ। ਵੀ ਹਸਪਤਾਲੋਂ ਐਕਚੁਅਲੀ ਤਾਂ ਬਿਮਾਰੀ ਦਾ ਇਲਾਜ ਕਰਾਉਣ ਅਸੀਂ ਆਣੇ ਆ, ਪਰ ਇੱਥੋਂ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਹੀ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਇੱਧਰ ਵੀ ਧਿਆਨ ਕਰੋ, ਕਿਉਂਕਿ ਜਿਹੜੀ ਹੈਗੀ ਹੈ ਨਾ ਪ੍ਰਸ਼ਾਸਨ ਦੇ ਵਿੱਚ ਸਾਫ਼ ਸਫਾਈ ਤੇ ਖਾਸ ਕਰਕੇ ਹਸਪਤਾਲਾਂ ਦੇ ਚਾਹੀ ਜ਼ਰੂਰ ਚਾਹੀਦੀ ਹੈ।
ਦੀ ਵੀਡੀਓ ਬਣਾ ਕੇ
ਇਹ ਬੇਨਤੀ ਪ੍ਰਸ਼ਾਸਨ ਨੂੰ ਕਿ ਵੀ ਇੱਧਰ ਵੀ ਧਿਆਨ ਦਿਓ। ਤੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਬੋਲ ਰਹੇ ਹਾਂ, ਫਿਰੋਜ਼ਪੁਰ ਸਿਟੀ ਸਿਵਲ ਹਸਪਤਾਲ। ਧੰਨਵਾਦ।